ਬਹੁਤ ਸਾਰੇ ਲੋਕ ਇੱਥੇ ਵਿਜ਼ਟਰ ਵੀਜ਼ੇ ਤੇ ਹਨ ਜਾਂ ਕਿਸੇ ਹੋਰ ਸਟੇਟਸ ਦੇ ਉੱਪਰ ਹਨ, ਤਾਂ ਉਹਨਾਂ ਨੂੰ ਕਈ ਵਾਰੀ ਗਵਰਨਮੈਂਟ ਵੱਲੋਂ ਚਿੱਠੀ ਆ ਜਾਂਦੀ ਆ ਕਿ ਭਾਈ, ਤੁਸੀਂ ਸਾਡੀਆਂ ਵਿਜ਼ਿਟਰ ਵੀਜ਼ੇ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਜਾਂ ਸਟੱਡੀ ਪਰਮਿਟ ਦੀਆਂ ਕੰਡੀਸ਼ਨਸ ਨੇ, ਉਹਨਾਂ ਦੇ ਨਾਲ ਕੰਪਲਾਈ ਨਹੀਂ ਕਰ ਰਹੇ। ਬਹੁਤ ਹੀ ਜਿਹੜੀ ਵੀਡੀਓ ਹੈਗੀ ਹੈ, ਵਿਜ਼ਿਟਰ ਵੀਜ਼ੇ ਵਾਲਿਆਂ ਲਈ ਆ, ਕਿਉਂਕਿ ਜਦੋਂ ਆਉਂਦੇ ਨੇ ਤਾਂ ਉਹ ਆਪਣੀ ਐਕਸਟੈਂਸ਼ਨ ਪਾ ਦਿੰਦੇ ਆ। ਕਈ ਵਾਰ ਉਹ ਐਕਸਟੈਂਸ਼ਨ ਅਪਰੂਵ ਨਹੀਂ ਹੁੰਦੀ, ਪਰ ਚਿੱਠੀ ਆ ਜਾਂਦੀ ਹੈ ਕਿ ਤੁਸੀਂ ਲੀਵ ਦਾ ਕੰਟਰੀ ਇਮੀਡੀਏਟਲੀ। ਠੀਕ ਹੈ ਜੀ, ਉਹ ਬੰਦੇ ਫਿਰ ਅੱਗੋਂ ਹੱਥ ਪੈਰ ਮਾਰਦੇ ਲਈ ਵੀ ਨਹੀਂ ਜਾਣਾ। ਦੇਖੋ, ਜਦੋਂ ਤੁਹਾਡੇ ਕੋਲੇ ਵਿਜ਼ਿਟਰ ਵੀਜ਼ਾ ਹਜੇ ਵੈਲਿਡ ਹੈ ਸਟਿੱਕਰ ਵਾਲਾ, ਤੇ ਜੇ ਗਵਰਨਮੈਂਟ ਤੁਹਾਨੂੰ ਜਾਣ ਲਈ ਕਹਿ ਰਹੀ ਆ, ਤਾਂ ਤੁਹਾਨੂੰ ਕੰਟਰੀ ਛੱਡ ਦੇਣੀ ਚਾਹੀਦੀ ਆ ਤੇ ਦੁਬਾਰਾ ਫਿਰ ਚਾਰ ਪੰਜਾਂ ਮਹੀਨਿਆਂ ਬਾਅਦ ਤੁਸੀਂ ਦੁਬਾਰਾ ਰੀ-ਐਂਟਰ ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈ। ਜੇ ਤੁਹਾਡੇ ਉੱਪਰ deportation ਦੇ ਆਰਡਰ ਜਾਂ ਬੈਨ ਜਾਂ ਐਕਸਕਲੂਜ਼ਨ ਆਰਡਰ ਜਾਂ ਰਿਮੂਵਲ ਆਰਡਰ ਇਸ ਤਰ੍ਹਾਂ ਦੇ ਆਉਂਦੇ ਹਨ, ਫਿਰ ਤੁਹਾਨੂੰ ਦੁਬਾਰਾ ਐਂਟਰੀ ਨਹੀਂ ਮਿਲਣੀਗੀ। ਪਰ ਜੇ ਤੁਹਾਨੂੰ ਉਹ ਪੋਲਾਈਟਲੀ ਕਹਿ ਰਹੇ ਹਨ ਕਿ leave the country immediately, then you should leave without resisting. ਸੋ ਤੁਹਾਨੂੰ ਅੱਗੋਂ ਹੱਥ ਪੈਰ ਨਹੀਂ ਮਾਰਨੇ ਚਾਹੀਦੇ। ਠੀਕ ਹੈ, ਕੋਈ ਹੋਰ ਸ- ਸਲਾਹ ਮਸ਼ਵਰਾ ਕਰਨਾ, ਤੁਸੀਂ ਟੀਐਸਏ ਨਾਲ ਗੱਲ ਕਰ ਸਕਦੇ ਹੋ। ਪਰ ਇਹਦੇ ਵਿੱਚ ਵੇਖਣ ਨੂੰ ਇਹ ਮਿਲ ਰਿਹਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਚਿੱਠੀਆਂ ਆਉਂਦੀਆਂ ਨੇ ਤੇ ਉਦੋਂ ਬਾਅਦ 'ਚ ਉਹ ਜਾਂਦੇ ਨਹੀਂ, ਤੇ ਉਦੋਂ ਬਾਅਦ 'ਚ ਉਹ ਆਊਟ ਆਫ ਸਟੇਟਸ ਜਾਂ ਫਿਰ ਉਹਨਾਂ ਦਾ ਜਿਹੜਾ ਸਟੇਟਸ ਰਿਮੂਵਲ ਆਰਡਰ ਜਾਂ deportation 'ਚ ਬਦਲ ਜਾਂਦਾ ਵਾ, ਤੇ ਫਿਰ ਉਸ ਚੀਜ਼ ਨੂੰ ਕਾਊਂਟਰ ਕਰਨਾ ਆਪਣੇ ਆਪ 'ਚ ਬਹੁਤ ਚੈਲੰਜਿੰਗ ਹੁੰਦਾ। ਪਰ ਜੇ ਤੁਹਾਡੀ ਸਿਚੁਏਸ਼ਨ ਕੋਈ ਇਸ ਤਰ੍ਹਾਂ ਦੀ ਬਣੀ ਹੋਈ ਆ, ਤਾਂ ਤੁਸੀਂ ਗੱਲ ਕਰਨੀ ਹੈ ਜੀ ਟੀਐਸਏ ਇਮੀਗ੍ਰੇਸ਼ਨ ਦੇ ਨਾਲ।